ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਕਿਉਂਕਿ ਇਸ ਵਾਰ ਤੁਹਾਨੂੰ ਪਤਾ ਹੈ ਭਗਵੰਤ ਸਿੰਘ ਮਾਨ ਹੁਰਾ ਨੇ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਨੇ ਕਿਹਾ ਸੀ ਕੋਈ ਸਿੰਬਲ ਤੇ ਚੋਣਾਂ ਨਹੀਂ ਲੜ ਸਕਦਾ ਕਦੇ ਪੰਚਾਇਤੀ ਚੋਣਾਂ ਕਦੇ ਸਿੰਬਲ ਤੇ ਲੜੀਆਂ ਹੀ ਨਹੀਂ ਇਸ ਤੋਂ ਪਹਿਲਾਂ ਬਲਾਕ ਸਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਅਸੀਂ ਲੜਦੇ ਆਂ ਲੇਕਿਨ ਪੰਚਾਇਤ ਦਾ ਮੈਂਬਰ ਤੇ ਸਰਪੰਚ ਕਦੇ ਕਾਂਗਰਸ ਤੇ ਜਾਂ ਤੱਕੜੀ ਦੇ ਜਾਂ ਝਾੜੂ ਦੇ ਸਿੰਬਲ ਤੇ ਇਸ ਤੋਂ ਪਹਿਲਾਂ ਨਹੀਂ ਲੱਗੇ ਨੂੰ ਇਹ ਕੈਬਨਿਟ ਚ ਲੈ ਕੇ ਆਏ ਇਹ ਗੱਲ ਕਿਉਂਕਿ ਇਹਨਾਂ ਦੇ ਮਨ ਚ ਖਸਤਾ ਸੀ ਕਿ ਅਗਰ ਕੋਈ ਨਾ ਕੋਈ ਪ੍ਰਵੀਜ਼ਨ ਹੈਗੀ ਹੈ ਜੇ ਕੋਈ ਚੋਣ ਚਿੰਨ ਲੈਣਾ ਚਾਹੁੰਦਾ ਹੋਵੇ ਇਹਨਾਂ ਦੇ ਦੁਮਾਰਚ ਕੰਸਤਾ ਸੀ ਵੀ ਸਾਡਾ ਚੋਣ ਚਿੰਨ ਲੈ ਲੈਣ ਸਾਰੇ ਜਾਣੇ ਤੇ ਉਹ ਸਾਰੇ ਜਾਣੇ ਹਾਰ ਜਾਣ ਇਸ ਤੋਂ ਚੰਗਾ ਕੈਬਨਟ ਦੇ ਵਿੱਚ ਇਹ ਫੈਸਲਾ ਕਰੋ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਚੋਣ ਚਿੰਨ ਲੈ ਨਹੀਂ ਸਕਦਾ ਤਾਂ ਜੋ ਇਹ ਨਾ ਬਾਤ ਪਤਾ ਲੱਗੇ ਕਿ ਆਮ ਆਦਮੀ ਪਾਰਟੀ 90% ਪੰਚਾਇਤਾਂ ਚੋਣਾ ਹਾਰ ਗਈ ਹੈ ਇਹ ਪੰਬਲਪੂ ਸਾਰੇਵੇਂ ਅਸੀਂ ਕਹਾਂਗੇ ਸਾਰੇ ਸਰਪੰਚ ਜਿਹੜੋ ਸਰਪੰਚ ਜਿੱਤ ਜਾਂਦਾ ਹੈ ਉਹਨੂੰ ਵੀਡੀਓ ਦਬਾ ਪਾ ਲੈਂਦਾ ਕਿ ਅਸੀਂ ਗਾਰੰਟੀ ਨਹੀਂ ਦੇਣੀ ਆ ਯਾਰ ਤੂੰ ਹੁਣ ਚੁੱਪ ਕਰਕੇ ਬੈਠਾ ਰਹਾ ਭਾਵੇਂ ਤੂੰ ਕਾਂਗਰਸ ਹੈ ਇੱਕ ਪਰਫਾਰਮਾ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਜਿੱਤਣ ਤੋਂ ਬਾਅਦ ਸਾਡੇ ਸਰਪੰਚਾਂ ਨੂੰ ਜਿਹੜੇ ਜਿੱਤਣਗੇ ਜਾਂ ਮੈਂਬਰ ਉਹਨਾਂ ਤੋਂ ਲਿਖਵਾ ਲਿਆ ਜਾਏਗਾ ਕਿ ਭਾਈ ਤੂੰ ਕਿਹੜੀ ਪਾਰਟੀ ਨਾਲ ਤਲੁਕਤ ਰੱਖਦਾ ਹੈ ਤੂੰ ਲਿਖ ਦੇ ਇੱਥੇ ਵੀ ਆਮ ਆਦਮੀ ਪਾਰਟੀ ਨਾਲ ਮੇਰਾ ਸਬੰਧ ਹੈਗਾ ਤੇ ਤਾਂ ਜੋ ਅਸੀਂ ਇਕ ਆંકੜਾ ਪੇਸ਼ ਕਰ ਦਿਆਂਗੇ ਪੰਜਾਬ ਦੇ ਲੋਕਾਂ ਨੂੰ ਇਹ ਸਾਡੇ ਕੋਲੇ 80 ਤੋਂ 90% ਜਿਹੜੇ ਸਰਪੰਚ ਹੈ ਉਹ ਸਾਡੇ ਜਿੱਤ ਗਏ ਨੇ ਇਹਨਾਂ तमाम ਗੱਲਾਂ ਤੇ ਅੱਜ ਅਸੀਂ ਸਾਰੇ ਲੀਡਰਸ਼ਿਪਾਂ ਨੂੰ ਮਿਲਣਾ ਹੈ ਆਰ ਨਾਲ ਦੀ ਨਾਲ ਅੱਜ ਅਸੀਂ ਹੈਲਪਲਾਈਨ ਨੰਬਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਜਾਰੀ ਕੀਤਾ ਹੈ ਕੀ ਕਿਸੇ ਵੀ ਪੰਜਾਬ ਦੇ ਚਾਹੇ ਸਾਡੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ ਨਾ ਰੱਖਦਾ ਹੋਵੇ ਅਗਰ ਕਿਸੇ ਵਿਅਕਤੀ ਨੂੰ ਕਿਸੇ ਪ੍ਰਕਾਰ ਦੀ ਪੰਚਾਇਤਾਂ ਨੂੰ ਕਾਗਜ਼ਾਂ ਨੂੰ ਲੈ ਕੇ ਦਿੱਕਤ ਆ ਰਹੀ ਹੈ ਤਾਂ ਉਹ ਸਾਡੀ ਹੈਲਪਲਾਈਨ ਨੰਬਰ ਤੇ ਸੰਪਰਕ ਕਰੇ ਤੇ ਨਾਲ ਦੀ ਨਾਲ ਅਸੀਂ ਆਪਦੇ ਜ਼ਿਲ੍ਹਿਆਂ ਦੇ ਪ੍ਰਧਾਨ ਜਿਹੜੇ ਰੂਰਲ ਸਾਡੇ ਏਰੀਆ ਨੂੰ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਦੇ ਨਾਂ ਤੇ ਨੰਬਰ ਵੀ ਜੇ ਉਹਨਾਂ ਨੇ ਲੋਕਲ ਉਸ ਕਿਸੇ ਵਿਅਕਤੀ ਨੂੰ ਸੰਪਰਕ ਕਰਨਾ ਹੈ ਜਿਲ੍ਹਾ ਪ੍ਰਧਾਨ ਨੂੰ ਤਾਂ ਜਿਲ੍ਹਾ ਪ੍ਰਧਾਨ ਨੂੰ ਸੰਪਰਕ ਕਰ ਲੈ ਔਰ ਜੇ ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ ਤਾਂ ਸਾਡੇ ਜਿਹੜਾ ਆਫਿਸ ਦਾ ਜਿਹੜਾ ਹੈਲਪਲਾਈਨ ਨੰਬਰ ਹੈ ਸਾਡੇ 3 ਲੋ 4 ਲੋਕਾਂ ਦਾ ਸਾਡੇ ਦਫ਼ਤਰ ਨਾਲ ਸੰਪਰਕ ਕਰੇ ਸੋ ਇਸ ਦੇ ਬਾਬਯੂਦ ਵੀ ਕਿਤੇ ਧਾਂਦਲੀ ਹੋਏਗੀ ਜਾਂ ਟੱਕਾ ਹੋਏਗਾ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਿਵਲ ਦੇ ਅਧਿਕਾਰੀਆਂ ਵੱਲੋਂ ਅਸੀਂ ਮੈਂ ਸੀਐਲਪੀ ਲੀਡਰ ਤੇ तमाम ਅਸੀਂ ਵੱਡੇ ਲੀਡਰ ਜਿੰਨੇ ਵੀ ਸਾਰੇ ਸਾਡੇ ਪੰਜਾਬ ਦੇ ਲੀਡਰ ਹੈ ਉਥੇ ਜਾ ਕੇ ਇਟ ਨਾਲ ਇਟ ਖੜਕਾਵਾਂਗੇ ਤੇ ਆਪਦੇ ਕਿਸੇ ਬੰਦੇ ਨਾਲ ਧੱਕਾ ਨਹੀਂ ਹੁੰਦਿਆਂਗੇ ਔਰ ਮੈਂ ਅੱਜ ਬੇਨਤੀ ਕਰਨੀ ਚਾਹਣਾ ਹੈ ਸਵਲਦਕਾਰਿਆਂ ਨੂੰ ਕਿ ਬੀਡੀਪੀਓ ਆਮ ਆਦਮੀ ਪਾਰਟੀ ਦੇ ਪੁੱਤ ਬਣੇ ਵੇ ਹੈ ਕਿ ਡੀਡੀਪੀਓ ਪੁੱਤ ਤੇ ਧੀਆ ਬਣੇ ਵੇ ਹੈ ਮੇਰੀ ਇਹ ਬੇਨਤੀ ਹੈ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਔਰ ਕਈ ਹੁਣ ਨਵੇਂ-ਨਵੇਂ ਲੋਕਾਂ ਨੂੰ ਡੀਐਸਪੀ ਵੀ ਲਵਾਇਆ ਗਿਆ ਐ ਐਮਐਲਏਆਂ ਦੁਆਰਾ ਕਿ ਆਹ ਡੀਐਸਪੀ ਲਾਓ ਜੀ ਇਹ ਬੰਦਾ ਸਾਡੇ 1500 ਦੇ ਕਾਗਜ ਇਹ ਠੀਕ ਕਰਾਊਗਾ ਸੋ ਉਹਨਾਂ ਨੂੰ ਮੈਂ ਚੇਤਾਵਨੀ ਵੀ ਦਿਨਾ ਔਰ ਬੇਨਤੀ ਵੀ ਕਰਨੇ ਚੇਤਾਵਨੀ ਇਹ ਐ ਕਿ ਮਤ ਸਮਝਿਓ ਕਿ ਇਹ ਪੁਰਾਣਾ ਸਮਾਂ ਕਿਸੇ ਲੀਡਰ ਨੇ ਆਉਣਾ ਨਹੀਂ ਐ ਤੇਰੇ ਤੁਹਾਡੇ ਦਫ਼ਤਰ ਨੂੰ ਆ ਕੇ ਜਿੰਦਰਾ ਲਾਵਾਂਗੇ ਤੇ ਤੁਹਾਡੇ ਨਾਲ ਲੜਾਈ ਲੜਾਂਗੇ اگر ਕਿਸੇ ਵੀ ਸਰਪੰਚ ਨਾਲ ਧੱਕਾ ਕਰਨ ਦੀ ਤੁਸੀਂ ਕੋਸ਼ਿਸ਼ ਕੀਤੀ ਆਪਣੀ ਨੌਕਰੀ ਦੇ ਆਪ ਜ਼ਿੰਮੇਦਾਰ ਹੋਵੋਗੇ ਪਰ ਹਾਈ ਕੋਰਟ ਤੱਕ ਤੁਹਾਨੂੰ ਇਹ ਝੱਲਣਾ ਪਏਗਾ ਔਰ ਲੜਾਈ ਲੜਾਂਗੇ ਪਰ ਭੁੱਲਾਂਗੇ ਨਹੀਂ ਪਹਿਲਾਂ ਸਰਕਾਰਾਂ ਦੇ ਵਿੱਚ ਅਫਸਰ ਕੀ ਕਰਦੇ ਆ ਹੁਣ ਗੇਲਾ ਕੇ ਲੱਗ ਜਾਣਗੇ ਤੇ ਜਦੋਂ ਸਰਕਾਰ ਕਾਂਗਰਸ ਦੀ ਆ ਗਈ ਫਿਰ ਰੋਪਣਾ ਕੇ ਲੱਗ ਜਾਣਗੇ ਕਿਉਂਕਿ ਉਹ ਜਿਹੜੇ ਲੀਡਰ ਸਨ ਉਹ ਸ਼ਾਹੀ ਮિજાਜ ਦੇ ਲੀਡਰ ਸਨ ਉਹਨਾਂ ਨੂੰ ਪਤਾ ਨਹੀਂ ਸੀ ਮਾਝੇ ਵਾਲੇ ਆ ਕੇ ਦਵਾਬੇ ਲੱਗ ਜਾਂਦਾ ਤੇ ਦਵਾਬੇ ਵਾਲਾ ਆ ਕੇ ਮਾਲਵੇ ਲੱਗ ਜਾਂਦਾ ਨਾ ਤੇ ਇਸ ਵਾਰੀ ਕਾਗਜ਼ ਤੇ ਲਿਖਿਆ ਪਿਆ ਕਿ ਕਾਂਗਰਸ ਪਾਰਟੀ ਦਾ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ 2 ਸਾਲਾਂ ਨੂੰ ਰਾਜ ਆਉਣਾ ਸੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਤੇ ਪੜਿਓ ਜ਼ਰੂਰ ਵਿਚਾਰਿਓ ਮੈਂ ਤਾਂ ਪਿਛਲੀ ਸਰਕਾਰ ਚ ਵੀ ਇਹ ਗੱਲ ਰਾਏ ਦਿੱਤੀ ਸੀ ਕਿ ਜੀ ਇੱਕ ਅਧਾ ਡਿਪਟੀ ਕਮਿਸ਼ਨਰ 8 9 ਐਸ ਡੀ ਐਮ ਤੇ 12 15 ਬੀਡੀਪੀਓ ਤੇ 50 ਸੈਕਟਰੀ ਜਿਹੜੇ ਧੱਕਾ ਕਰਦੇ ਆ ਪੂਰੇ ਪੰਜਾਬ ਇਵੇਂ ਹੀ ਪੁਲਿਸ ਵਾਲੇ 1 2 ਐਸਐਸਪੀ 5 4 ਡੀਐਸਪੀ 1 ਅਦਾ ਐਸਪੀ ਦੋ ਤੇ ਥੱਲੇ 25 30 ਐਸਐਚਓ ਇਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਸਰਕਾਰਾਂ ਦੇ ਹੋਂਦ ਤੇ ਜਾਹੇ ਉਹ ਕੋਈ ਸਰਕਾਰ ਆਉਂਦੀ ਹੈ ਇਹ ਧੱਕਾ ਕਰਦੇ ਉਹ ਮਸ਼ਹੂਰ ਹੁੰਦੇ ਆ ਵੀ ਜਿਹੜੀ ਸਰਕਾਰ ਆ ਗਈ ਉਹਦੇ ਚਾਕੇ ਧੱਕਾ ਕਰਕੇ ਉਹ ਕੰਮ ਕਰਦੇ ਆ ਇਹਨਾਂ ਨੂੰ ਡਿਸਮਿਸ ਪੱਕੇ ਤੌਰ ਤੇ ਜੇ 200 ਬੰਦਾ ਪੱਕੇ ਤੌਰ ਤੇ ਸਰਕਾਰਾਂ ਡਿਸਮਿਸ ਕਰ ਦੇਣ ਤਾਂ ਇਹ ਝੰਗੜ ਮੁੱਕ ਜੇ ਕਿਸੇ ਦਾ ਵੀ ਰਾਜ ਆਵੇ ਮੈਂ ਨਹੀਂ ਚਾਹਦਾ ਕਾਂਗਰਸ ਦਾ ਰਾਜ ਆਵੇ ਤੇ ਉਹੀ ਅਕਸਰ ਸਾਡੇਆਂ ਲਾ ਕੇ ਧੱਕਾ ਕਰਨ ਉਹਨਾਂ ਦਾ ਮੁਕੰਮਲ ਤੌਰ ਤੇ ਝੋਲਾ ਬੰਦ ਕਰਕੇ ਘਰੇ ਭੇਜਿਆ ਹੋਵੇ ਨਾ ਤਾਂ ਕੋਈ ਸਾਨੂੰ ਬੰਦੇ ਕਹਿਣ ਵੀ ਧੱਕਾ ਕਰੋ ਨਾ ਸਾਨੂੰ ਪਬਲਿਕ ਕਰੇ ਤੇ ਨਾ ਹੀ ਕੋਈ ਆਫੀਸਰ ਜੁਰਤ ਕਰੇ ਕਿ ਅਸੀਂ ਧੱਕਾ ਕਰਨੇ ਸੋ ਅੱਜ ਅਸੀਂ ਸਾਨੂੰ ਪੂਰਨ ਜਿਹੜੇ ਡਿਪਟੀ ਕਮਿਸ਼ਨਰ ਹੈ ਇਹਨਾਂ ਨੂੰ ਅਸੀਂ ਪਹਿਲੀ ਵਾਰੀ ਮਿਲੇ ਹੈ ਵਧਾਈ ਵੀ ਦਿੱਤੀ ਹੈ ਔਰ ਇਹਨਾਂ ਦਾ ਰਵਈਆ ਸਾਨੂੰ ਠੀਕ ਲੱਗਿਆ ਔਰ ਸਾਨੂੰ ਉਮੀਦ ਹੈ ਕਿ ਜਿਹੜੇ ਯੰਗ ਆਫੀਸਰ ਮੁੰਡੇ ਕੁੜੀਆਂ ਜਿਹੜੇ ਅੱਜ ਪੰਜਾਬ ਦੇ ਵਿੱਚ ਲੱਗ ਰਹੇ ਨੇ ਕਈ ਜਿਹੜੇ ਹੈਗੇ ਕਈ ਤਾਂ ਬਾਹ ਕੀ ਬਾਇਸ ਹੈ ਕਈਆਂ ਦਾ ਤਾਂ ਕਹਿਣਾ ਕੀ ਹੈ ਮਤਲਬ ਕਿ ਜਮਾ ਡੀਸੀ ਜਿਹੜਾ ਚਪੜਾਸੀ ਵਾਲਾ ਕੰਮ ਕਰਦਾ ਮੈਂ ਦੇਖਿਆ